ਤੁਸੀਂ ਜਾ ਕੇ ਵੇਖ ਕੇ ਆਏ ਅੰਦਰ, ਪੁਰਾਣੀਆਂ ਇਹਨਾਂ ਦੀਆਂ ਫੌਜਾਂ, ਪੁਰਾਣੇ ਨਲਕੇ ਲੱਗੇ ਆ, ਪੁਰਾਣਾ ਘਰ ਆ ਨਹੀਂ ਪੁਰਾਣਾ, ਸਾਰਾ ਕੁਝ ਜਿਹੜਾ ਉਹ ਪੁਰਾਣਾ ਪਿੰਡ ਇਹਨਾਂ ਨੇ ਵਸਾ ਕੇ ਰੱਖਿਆ।
ਹੂੰ ਹਾਂ, ਵਸਾ ਕੇ ਰੱਖਿਆ ਬਿਲਕੁਲ ਵੀ ਨਿਕਲਿਆ।
ਤੇ
ਦਸ ਕੁ ਸਾਲ ਇਹ mine ਚੱਲੀ ਇੱਥੇ, ਪਰ ਹਜੇ ਵੀ ਜਿਵੇਂ ਰਜਿੰਦਰ ਬਾਈ ਆਫ the camera ਦੱਸ ਰਹੇ ਸੀ ਵੀ ਇੱਥੇ ਐਕਟਿਵ ਮਾਈਨਸ ਹੈਗੀਆਂ ਨੇ। How how the experience here?
It was really fun, actually. We got to see how gold was made. We got to go down into the mines. It was a lot of fun.
How was your experience?
It was really good. We learned a lot about Australia's history and during the gold rush time in eighteen fifties, purest form of gold, ninety-nine percent pure.
ਇਹ Ballarat ਬਹੁਤ ਸੋਹਣਾ ਸ਼ਹਿਰ ਆ ਜੀ। ਚਾਈਨਾ ਤੋਂ ਵੀ, ਹੋਰ ਦੇਸ਼ਾਂ ਤੋਂ ਵੀ ਬਹੁਤ ਇੱਥੇ ਸੋਨਾ ਲੱਭਣ ਆਏ ਜੀ।
ਜਿਹੜੀ ਕਿ ਮੈਲਬਨ ਦੇ ਵਿੱਚ ਆਪਾਂ ਨੂੰ ਇੱਕ ਇੱਕ ਘੰਟਾ ਟ੍ਰੈਫਿਕ ਦੇ ਵਿੱਚ ਸਟਕ ਹੋ ਜਾਂਦਾ ਬੰਦਾ, ਜਦੋਂ ਘਰੇ ਜਾਂਦਾ ਜਾਂਦਾ ਉਦੋਂ ਤੱਕ ਐਗਜ਼ੋਸਟਡ ਹੋ ਜਾਂਦਾ ਬੰਦਾ, ਤਾਂ ਕਿ ਬੱਚਿਆਂ ਨੂੰ ਵੀ ਟਾਈਮ ਨਹੀਂ ਦੇ ਪਾਉਂਦਾ। ਇੱਥੇ ਫੇਕ ਸਨੋ ਹੁੰਦੀ ਹੈ, ਜਿਵੇਂ ਕਿ ਪੂਰਾ ਕ੍ਰਿਸਮਸ ਦਾ ਮਾਹੌਲ ਬਣਿਆ ਹੁੰਦਾ ਜੀ।
ਜਿਹੜੇ ਬੰਦੇ ਬਿਜ਼ਨਸ ਕਰਨ ਚਾਹੁੰਦੇ ਨੇ ਇੱਥੇ, ਦੇਖੋ ਇੱਥੇ ਅੱਜ ਦੀ ਡੇਟ ਦੇ ਵਿੱਚ ਵੀ ਪੰਜਾਬੀ ਇਲੈਕਟ੍ਰੀਸ਼ੀਅਨ ਨਹੀਂ ਹੈਗਾ, ਪਲਾ- ਪੰਜਾਬੀ ਪਲੰਬਰ ਨਹੀਂ ਹੈਗਾ। ਇੱਥੇ ਸਕੋਪ ਬਹੁਤ ਆ ਹਰੇਕ ਬਿਜ਼ਨਸ ਦੇ ਵਿੱਚ। ਆਪਣੇ ਲੋਕ ਨੇ, ਕਾਰ ਵਾਸ਼ ਨੇ, ਸਾਡਾ ਚਲੋ ਸੋਲਰ ਦਾ ਬਿਜ਼ਨਸ ਆ, ਆਪਣੇ ਬਿਲਡਰ ਨੇ ਇੱਥੇ, ਕੈਫੇ ਨੇ, ਰੈਸਟੋਰੈਂਟ ਨੇ, ਸਾਰੇ ਨੇ ਆਪਣੇ ਲੋਕਾਂ ਦੇ। ਸਾਡੇ ਘਰ ਆ ਕੇ ਦੇਖੋ ਵੀਕਐਂਡ ਦੇ ਉੱਤੇ ਤਾਂ ਗੋਰੇ ਦਾ ਦਰਵਾਜ਼ਾ ਖੜਕਾਉਂਦੇ ਨੇ ਕਿ ਹਾਂ ਵੀ ਭਾਈ ਨਿਕਲਿਓ ਬਾਹਰ ਖੇਡਣ ਨੂੰ। ਨੂੰ ਬੱਚੇ ਬਾਹਰ ਨੇ ਦੁਪਹਿਰ ਨੂੰ ਜਾਂ ਉਹਨਾਂ ਦੇ ਬੱਚੇ ਬਾਹਰ ਨੇ ਦੁਪਹਿਰ ਨੂੰ, ਕਿਸੇ ਨੂੰ ਕੋਈ ਫਿਕਰ ਨਹੀਂ। ਜੇ ਸਾਡੇ ਘਰੇ ਬੱਚੇ ਆਉਂਦੇ ਆ ਤਾਂ ਉਹ ਰੋਟੀ ਖਾ ਕੇ ਜਾਂਦੇ ਆ, ਜੇ ਉਹਨਾਂ ਦੇ ਘਰੇ ਜਾਂਦੇ ਆ ਤਾਂ ਉਹ ਪੀਜ਼ੇ ਬਰਗਰ ਉਹਨਾਂ ਨੂੰ ਖਵਾ ਦਿੰਦੇ ਆ। ਸਾਡੇ ਵਿੱਚ ਵੀ ਸਾਨੂੰ ਲੱਗਦਾ ਕਿ ਅਸੀਂ ਬਹੁਤ ਲੱਕੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਟੀਵੀ ਤੇ ਸਵਾਗਤ ਹੈ ਆਪ ਸਭ ਦਾ। ਦੋਸਤੋ, ਇੱਕ ਵਧੀਆ ਜੀ ਇੱਕ ਐਪੀਸੋਡਸ ਦੀ ਸੀਰੀਜ਼ ਲੈ ਕੇ ਤੁਹਾਡੇ ਸਾਹਮਣੇ ਅਸੀਂ ਹਾਜ਼ਰ ਹਾਂ। ਦੋਸਤੋ, ਆਸਟ੍ਰੇਲੀਆ ਦੇ ਵਿੱਚ ਜਦੋਂ ਤੁਹਾਡੇ ਘਰ ਦੇ ਆਉਂਦੇ ਨੇ, ਭੈਣ ਭਰਾ ਆਉਂਦੇ ਨੇ, ਮਾਤਾ ਪਿਤਾ ਜਾਂ ਕੋਈ ਵੀ ਹੋਰ ਦੋਸਤ ਤੁਹਾਡੇ ਨਾਲ ਵਾਸਤਾ ਰੱਖਦੇ ਨੇ ਕਿ ਅਸੀਂ ਵੇਖੀਏ ਕੀ ਆਸਟ੍ਰੇਲੀਆ ਦੇ ਵਿੱਚ, ਮੈਲਬਰਨ ਤੋਂ ਸਟਾਰਟ ਕਰਦੇ ਹਾਂ। ਮੈਲਬਰਨ ਦੇ ਇੱਕ ਗੁਆਂਢੀ ਦੇਸ਼ ਦੇ ਵਿੱਚ ਆਪਾਂ ਜਦੋਂ ਕਹਿ ਦਿੰਦੇ ਹਾਂ ਗੁਆਂਢੀ ਦੇਸ਼ ਸਾਡੇ ਫਿਜੀ ਨੇ, ਬਾਲੀ ਨੇ, ਨਿਊਜ਼ੀਲੈਂਡ ਨੇ, ਪਰ ਮੈਲਬਰਨ ਦੇ ਵਿੱਚ ਕੀ ਕੀ ਆ ਪਹਿਲਾਂ ਉਹ ਘੁੰਮੀਏ। Ballarat ਇੱਕ ਬਹੁਤ ਸੋਹਣੀ ਖੂਬਸੂਰਤ ਜਗ੍ਹਾ, ਇੱਥੇ ਆਪਾਂ ਸ਼ੁਰੂਆਤ ਕਰਾਂਗੇ। ਲੋਹਾਮ ਸਾਹਿਬ, ਗੁਰਵਿੰਦਰ ਲੋਹਾਮ ਸਾਹਿਬ ਤੁਹਾਡੇ ਨਾਲ ਬਵਕਤਾ ਜਲਦੀ ਹਾਜ਼ਰ ਹੋਣਗੇ ਤੇ ਆਪਾਂ ਆਉਣ ਵਾਲੀਆਂ ਸੀਰੀਜ਼ ਜਿਹੜੀਆਂ ਹੋਣਗੀਆਂ ਉਹਨਾਂ ਦੇ ਵਿੱਚ ਆਪਾਂ ਵੇਖਾਂਗੇ ਕਿ ਵੀ ਵਿਕਟੋਰੀਆ ਦੇ ਵਿੱਚ ਕਿਹੜੀਆਂ ਕਿਹੜੀਆਂ ਥਾਵਾਂ ਨੇ, ਕੀ ਕੀ ਉਹਨਾਂ ਦੀ ਖਾਸੀਅਤ ਆ, ਕਿੱਥੇ ਕਿੱਥੇ ਆਪਾਂ ਕਿਹੜੇ ਟਾਈਮ ਦੇ ਵਿੱਚ, ਕਿਹੜੇ ਮੌਸਮ ਦੇ ਵਿੱਚ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੇ ਕੀ ਕੀ ਟਿਕਟਿੰਗ ਪ੍ਰਾਈਸਿੰਗ, ਸੋ ਸਭ ਕੁਝ ਬੱਚਿਆਂ ਤੋਂ ਨਾਲ ਨਾਲ ਲੈ ਕੇ ਆਪਾਂ ਇਹ ਵੇਖਿਆ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਤੇ ਲੋਹਾਮ ਸਾਹਿਬ ਲੋਹਾਮ ਸਾਹਿਬ ਸਾਡੇ ਨਾਲ ਹਾਜ਼ਰ ਨੇ ਤੇ ਤੁਹਾਨੂੰ ਟੂਰ ਕਰਾਉਣਗੇ Ballarat sovereign ਹਿੱਲ ਦਾ। ਲੋਹਾਮ ਸਾਹਿਬ।
ਬਿਲਕੁਲ ਜੀ, thank you Tandon ਸਾਹਿਬ। ਅਮ, ਅ, ਤੁਸੀਂ ਵੀ ਪਹਿਲਾਂ ਇੱਥੇ ਜਾ ਚੁੱਕੇ ਹੋ ਤੇ ਅੱਜ ਮੌਕਾ ਮਿਲਿਆ। ਬਹੁਤ ਸੋਹਣਾ ਅ, ਜਿਹੜਾ ਅ, ਪੁਰਾਣਾ ਇੱਕ ਮਾਹੌਲ ਆ। ਤੁਹਾਨੂੰ ਅਠਾਰਾਂ ਸੌ ਪੰਜਾਹ, ਸੱਠ, ਜਾਂ ਉੱਨੀ ਸੌ ਜਿੱਥੇ ਕਿ ਜਾ ਕੇ ਆਪਾਂ ਕਹਿੰਦੇ ਵੀ ਆਸਟ੍ਰੇਲੀਆ ਆਜ਼ਾਦ ਹੁੰਦਾ ਕਹਿ ਲਓ, ਜਾਂ ਇੱਥੇ ਕਾਮਨਵੈਲਥ ਜਿਹੜੀ ਸਰਕਾਰ ਬਣਦੀ ਆ, ਉਦੋਂ ਪਹਿਲਾਂ ਮਾਹੌਲ ਕੀ ਸੀ ਅੰਦਰ। ਬਹੁਤ ਸੋਹਣਾ ਜਿਹੜਾ ਪੁਰਾਣੀਆਂ ਦੁਕਾਨਾਂ ਔਰ ਕਿਵੇਂ mine ਜਿਹੜਾ ਕੰਮ ਚੱਲਿਆ ਜਦੋਂ ਸੋਨਾ ਲੱਭਿਆ, ਤੇ ਉਹ ਬਹੁਤ ਸੋਹਣਾ। ਦੋ ਸੌ ਡਾਲਰ ਆਪਾਂ ਕਹਿ ਸਕਦੇ ਹਾਂ, ਜੇ ਦੋ ਬੱਚੇ ਨੇ ਤੇ ਨਾਲ ਤੁਸੀਂ ਦੋ ਜਣੇ ਮੀਆਂ ਬੀਵੀ ਹੋ, ਦੋ ਸੌ ਡਾਲਰ ਦਾ ਖਰਚਾ ਹੈਗਾ ਆਈਡੀਆ, ਪਰ ਵਰਥ ਕਰਦਾ। ਇੱਕ ਵਾਰ ਆਪਣੇ ਜੇ ਕੋਈ ਰਿਸ਼ਤੇਦਾਰ ਆਉਂਦੇ ਨੇ, ਭੈਣ ਭਰਾ ਨੇ, ਉਹਨਾਂ ਨੂੰ ਵੀ ਆਪਾਂ ਲੈ ਕੇ ਆਈਏ। ਔਰ ballarat ਦੇ ਵਿੱਚ ਹੋਰ ਕੀ ਕੀ ਖਾਸ ਆ, ਕਿਉਂਕਿ ballarat, ਜਲੌਂਗ, ਬੈਂਡੀਗੋ ਤੇ ਸ਼ੈਪਟਨ ਆਪਾਂ ਕਹਿ ਸਕਦੇ ਮੈਲਬੌਰਨ ਦੇ ਆਲੇ ਦੁਆਲੇ ਜਿਹੜੀਆਂ ਤਿੰਨ ਚਾਰ ਮੇਨ ਜਿਹੜੇ ਸ਼ਹਿਰ ਨੇ ਛੋਟੇ ਛੋਟੇ, ਪਰ ਬਹੁਤ ਖੂਬਸੂਰਤ। ਮੈਲਬੌਰਨ ਦਾ ਇੱਕ ਇਤਿਹਾਸ ਆ, ਨਾਲ ਨਾਲ ballarat ਦਾ ਇੱਕ ਬਹੁਤ ਖੂਬਸੂਰਤ ਪੁਰਾਣਾ ਇਤਿਹਾਸ ਆ। ਉਹਦੇ ਬਾਰੇ ਆਪਾਂ ਗੱਲਬਾਤ ਇੱਥੋਂ ਦੇ ਰਹਿਣ ਵਾਲੇ ਬਾਈ ਰਜਿੰਦਰ ਕਰਨ ਬਾਈ ਨਾਲ ਕਰਾਂਗੇ। ਹੋਰ ਵੀ ਜਿਹੜੇ ਭਾਈ ਆਪਣੇ ਨਾਲ ਜੁੜਨਗੇ, ਵੀਰ ਆਪਣੇ ਨਾਲ ਭੈਣਾਂ ਜੁੜਨਗੇ, ਉਹਨਾਂ ਤੋਂ ਵੀ ਆਪਾਂ ਪੁੱਛਾਂਗੇ ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਦਾ ਐਕਸਪੀਰੀਅੰਸ ਕੀ ਹੈ।
ਲਾਮ ਸਾਹਿਬ, ਛ- ਛੋਟੀ ਜਿਹੀ ਗੱਲਬਾਤ ਪਹਿਲਾਂ ਜਾਣ ਤੋਂ ਪਹਿਲਾਂ ਆਪਾਂ ਵੇਖੀਏ ਕਿ ਵੀ ਅੰਦਰ ਆਪਾਂ ਜਾ ਕੇ ਝਾਤ ਮਾਰਨੀ ਆ। ਤੁਸੀਂ ਜਾ ਕੇ ਆਏ ਹੋ ਅਹ ਤੁਸੀਂ ਦੁਬਾਰਾ ਹੁਣ ਦਰਸ਼ਕ ਦੇ ਤੌਰ ਤੇ ਜਿਹੜੇ ਲੋਕ ਵੇਖ ਰਹੇ ਉਹਨਾਂ ਦੇ ਨਜ਼ਰੀਏ ਨਾਲ ਤੁਸੀਂ ਜਾ ਕੇ ਵੇਖ ਕੇ ਆਏ ਅੰਦਰ, ਅਹ ਪੁਰਾਣੀਆਂ ਇਹਨਾਂ ਦੀਆਂ ਫੌਜਾਂ ਜਿਨ੍ਹਾਂ ਦੇ ਵਿੱਚੋਂ ਆਪਾਂ ਕਹਿ ਦਿੰਦੇ ਵੀ ਪੁਰਾਣੇ ਅੰਗਰੇਜ਼, ਜਿਹੜੇ ਅੰਗਰੇਜ਼ਾਂ ਦੀ ਫੌਜਾਂ ਸੀਗੀਆਂ, ਉਹ ਪੁਰਾਣੇ ਨਲਕੇ ਲੱਗੇ ਆ, ਪੁਰਾਣੇ ਇਹਨਾਂ ਦੇ ਘਰ ਨੇ, ਪੁਰਾਣਾ ਸਾਰਾ ਕੁਝ ਜਿਹੜਾ ਉਹ ਅਹ ਬੱਗੀਆਂ, ਜਿਹੜਾ ਪੁਰਾਣਾ ਪਿੰਡ ਇਹਨਾਂ ਨੇ ਵਸਾ ਕੇ ਰੱਖਿਆ, ਤੇ ਉਹਦੇ ਲਈ ਐਕਸਾਈਟਡ ਹੋ?
ਜੀ, ਜੀ ਬਿਲਕੁਲ ਹੂੰ ਹਾਂ ਜੀ ਹਾਂ ਬਿਲਕੁਲ ਹਾਂ ਵਸਾ ਕੇ ਰੱਖਿਆ। ਬਿਲਕੁਲ ਬਿਲਕੁਲ ਜੀ, ਐਕਸਾਈਟਡ ਹਾਂ ਟਹਿਣਾ ਸਾਹਿਬ, ਬਹੁਤ ਮਜ਼ਾ ਆਇਆ ਵੇਖ ਕੇ ਪੁਰਾਣੀਆਂ ਚੀਜ਼ਾਂ, ਜਿਵੇਂ ਕਿੱਦਾਂ ਪੋਸਟ ਆਫਿਸ ਹੁੰਦੇ ਸੀ ਪੁਰਾਣੇ, ਬਾਹਰ ਕਿੱਦਾਂ ਦੇ ਬਣੇ ਹੋਏ ਸੀਗੇ, ਔਰ ਫਾਇਰ ਬ੍ਰਿਗੇਡ ਜਿਹੜੀ ਪੁਲਿਸ ਕਿੱਦਾਂ ਸੀਗੀ ਉੱਥੇ, ਉਹ ਸਾਰਾ ਕੁਝ ਹੈਗਾ।
ਫਾਇਰ ਬ੍ਰਿਗੇਡ
ਔਰ ਬੱਚਿਆਂ ਦੇ ਲਈ ਵੀ ਇੰਟਰਸਟਿੰਗ ਚੀਜ਼ਾਂ ਹੈਗੀਆਂ, ਉਹਨਾਂ ਨੂੰ ਦੱਸ ਸਕਦੇ ਹਾਂ ਆਪਾਂ ਵੀ ਕਿੱਦਾਂ ਜਿਹੜਾ ਹੁਣ ਇੰਟਰਨੈਟ ਜਦੋਂ ਆ ਗਿਆ ਤੇ ਇੰਟਰਨੈਟ ਤੋਂ ਪਹਿਲਾਂ ਕੀ ਸੀਗਾ। ਜਿੱਦਾਂ ਉਹ ਅੰਦਰ ਐਕਸਪਲੇਨ ਕਰਦੇ, ਜਿਹੜੇ ਟੂਰ ਗਾਈਡ ਗਾਈਡ ਕਰਦੇ ਨੇ, ਆਪ ਨੂੰ ਲੈ ਕੇ ਜਾਂਦੇ ਨੇ। ਐਕਚੁਅਲੀ mine ਆ ਜਿੱਥੇ ਥੱਲੇ ਜਿੱਥੋਂ ਸੋਨਾ ਨਿਕਲਦਾ ਸੀ, ਜਦੋਂ ਜਿੰਨਾ ਚਿਰ ਵੀ ਨਿਕਲਿਆ, ਦਸ ਕੁ ਸਾਲ ਇਹ mine ਚੱਲੀ ਇੱਥੇ। ਤਾਂ ਉਹ ਕਹਿੰਦੇ ਵੀ ਐਕਚੁਅਲੀ ਦੇ ਵਿੱਚ ਜਦੋਂ ਜਦੋਂ ਸੋਨਾ ਨਿਕਲਣਾ ਬੰਦ ਹੋ ਗਿਆ ਤਾਂ ਜਦੋਂ ਚਲੇ ਗਏ ਵੀ ਉਹਨਾਂ ਨੇ that's it, ਉਹ ਕਹਿੰਦੇ ਵੀ ਅਸੀਂ ਜਿੰਨਾ ਕੱਢਣਾ ਹੀ ਕੱਢ ਲਿਆ। ਪਰ ਹਜੇ ਵੀ ਜਿਵੇਂ ਰਜਿੰਦਰ ਬਾਈ ਆਫ the camera ਦੱਸ ਰਹੇ ਸੀ ਵੀ ਇੱਥੇ ਐਕਟਿਵ ਮਾਈਨਸ ਹੈਗੀਆਂ ਨੇ। ਸੋ ballarat ਇੱਕ ਬਹੁਤ ਖੂਬਸੂਰਤ ਸ਼ਹਿਰ ਆ, ਤੇ ਸ਼ਹਿਰ ਦੇ ਵਿੱਚ ਆਪਾਂ ਜਿੱਥੇ ਖੜੇ ਆ sovereign ਹਿੱਲ, ਇਹ ਇੱਕ ਜਗ੍ਹਾ ਜੀ, ਇਹ ਬਹੁਤ ਸੋਹਣੇ ਪ੍ਰੋਗਰਾਮ ਹੋਰ ਵੀ ਅਰੇਂਜ ਕਰਦੇ ਆ, ਔਰ ਚਾਰ ਪੰਜ ਘੰਟੇ ਤੁਹਾਡੇ ਸੋਹਣੇ ਖੂਬਸੂਰਤ ਜਿਹੜਾ ਇੱਥੇ ਜਿਹੜਾ ਟਾਈਮ ਨਿਕਲ ਸਕਦਾ।
ਤੁਹਾਡੇ ਸਪੁਰਦ ਜੀ ਸਾਰਾ ਐਪੀਸੋਡ।
Thank you ਜੀ, ਧੰਨਵਾਦ ਧੰਨਵਾਦ
ਦੇਖਦੇ ਹਾਂ ਆਪਾਂ ballarat ਕਿੰਨਾ ਕੁ ਸੋਹਣਾ ਅਹ, ਜਿਹੜਾ ਸ਼ਹਿਰ ਆ।
ਜੀ।
ਅਹ, ਸੁਲਤਾਨ ਬਾਈ ਹੁਣਾਂ ਨੂੰ ਵੀ ਅ, ਸ਼ੁਭ ਕਾਮਨਾਵਾਂ। ਜਿਹੜੇ ਹੋਰ ਇੱਥੇ ਜਿਵੇਂ ਆਪਾਂ ਕਰਨ ਬਾਈ ਦੀ ਗੱਲ ਅੱਗੇ ਆਉਣੀ ਆ, ਰਜਿੰਦਰ ਬਾਈ ਹੁਣੀ ਅੱਗੇ ਆਉਣਗੇ, ਸਾਰੇ ਸਾਰੇ ਪੰਜਾਬੀਆਂ ਨੂੰ ਸ਼ੁਭ ਕਾਮਨਾਵਾਂ।
ਬਿਲਕੁਲ ਹਾਂਜੀ ਬਿਲਕੁਲ ਜੀ, ਧੰਨਵਾਦ, thank you, ਮਿਹਰਬਾਨੀ ਜੀ।
thank you.
ਤੁਸੀਂ ਦੇਖਦੇ ਰਹੋ ਪੰਜਾਬ ਟੀਵੀ ਆਸਟ੍ਰੇਲੀਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to Punjab T V Australia. ਤੇ ਇੱਕ ਨਵੀਂ ਜਿਹੜੀ ਸੀਰੀਜ਼ ਆ ਜੀ, ਜਿਹਦੇ ਵਿੱਚ ਅਸੀਂ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਸ਼ੁਰੂਆਤ ਮੈਲਬਨ ਤੋਂ ਕਰਕੇ ਮੈਲਬਨ ਦੇ ਨਾਲ ਜਿੰਨੇ ਵੀ ਸਬਰਬ ਨੇ, ਜਿੰਨੇ ਵੀ ਸ਼ਹਿਰ ਨੇ ਜਿਹੜੇ ਕਿ ਕੋਈ ਇਤਿਹਾਸਕ ਪੱਖ ਤੋਂ ਇੰਪੋਰਟੈਂਟ ਆ, ਕਿਸੇ ਦੀ ਹੋਰ ਕੋਈ ਖੂਬਸੂਰਤੀ ਆ, ਜਾਂ ਜਿਵੇਂ ਸ਼ੈਪਟਨ ਦੀ ਗੱਲ ਕਰੀਏ, ਉੱਥੇ ਪੰਜਾਬੀ ਭਾਈਚਾਰਾ ਆਪਣਾ ਖੇਤੀਬਾੜੀ ਨੂੰ ਲੈ ਕੇ ਬਹੁਤ ਐਕਟਿਵ ਆ, ਉਹ ਆਪਾਂ ਤੁਹਾਨੂੰ ਦਿਖਾਇਆ ਕਰਾਂਗੇ ਤੇ ਗੱਲਾਂ ਬਾਤਾਂ ਕਰਿਆ ਕਰਾਂਗੇ, ਤਾਂ ਜੋ ਤੁਹਾਨੂੰ ਈਜ਼ੀ ਰਵੇ ਜਦੋਂ ਤੁਸੀਂ ਆਪਣੇ ਸੱਜਣਾ ਮਿੱਤਰਾਂ ਨਾਲ ਜਾਂ ਫੈਮਿਲੀ ਨਾਲ ਜਾਂ ਰਿਸ਼ਤੇਦਾਰਾਂ ਨਾਲ ਕਿਤੇ ਘੁੰਮਣ ਜਾਣਾ। ਤੇ ਕਈ ਵਾਰੀ ਆਪਾਂ ਪੁੱਛਦੇ ਰਹਿ ਜਾਂਦੇ ਇੱਕ ਦੂਜੇ ਤੋਂ ਵੀ ਕਿੱਥੇ ਜਾਇਆ ਜਾਵੇ ਤੇ ਉੱਥੇ ਕੀ ਸਿਸਟਮ ਆ।
ਸੋ ਸਾਡੇ ਨਾਲ ਹੁਣ ਅ, ਬਾਈ ਰਜਿੰਦਰ ਤੇ ਕਰਨ ਬਾਈ ਨੇ, ਸਨ ਟੂ ਸੋਲਰ ਕੰਪਨੀ ਇੱਥੇ ballarat ਚਲਾ ਰਹੇ ਨੇ ਸਕਸੈਸਫੁਲੀ, ਔਰ ਇਹਨਾਂ ਤੋਂ ਪੁੱਛਾਂਗੇ ਇਹਨਾਂ ਦੇ ਇੱਥੇ ਰਹਿਣ ਦਾ ਤਜਰਬਾ ਜਿਹੜਾ ਹੈਗਾ ਉਹ ਕਿਵੇਂ ਦਾ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਨੂੰ ਇਹ ਹੋਰ ਗ- ਜਿਹੜੀਆਂ ਗਾਈਡ ਕਰ ਸਕਦੇ ਨੇ। ਅ, ਸਵਾਗਤ ਹੈ ਬਾਈ ਤੁਹਾਡਾ ਦੋਨਾਂ ਵੀਰਾਂ ਦਾ ਪੰਜਾਬ ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਸਰੋਤਿਆਂ ਨੂੰ ਅ, ਰਜਿੰਦਰ ਵੱਲੋਂ। ਅ, ਮੈਨੂੰ ਜੀ ਇੱਥੇ ਤੇਰਾਂ ਸਾਲ ਹੋ ਗਏ ਰਹਿ ਰਹੇ ਨੂੰ ਤੇ ballarat ਬਹੁਤ ਸੋਹਣਾ ਸ਼ਹਿਰ ਆ ਜੀ।
ਜੀ।
ਅਠਾਰਾਂ ਸੌ ਇਕਵੰਜਾ ਦੇ ਵਿੱਚ ballarat ਔਰ ਵਿਕਟੋਰੀਆ ਕਹਿੰਦੇ ਆ, ਜਦੋਂ ਨਿਊ ਸਾਊਥ ਵੇਲ ਤੋਂ ਅੱਡ ਹੋਇਆ ਤਾਂ ਉਹ ਤੋਂ ਚਾਰ ਕੁ ਮਹੀਨੇ ਬਾਅਦ ਹੀ ਇੱਥੇ ਇੱਕ gold ਨਗਟ ਲੱਭਿਆ ਤੇ ਉਹ ਤੋਂ ਬਾਅਦ ਇੱਥੇ ਹੋੜ ਆ ਗਈ, ਜਿਹਨੂੰ gold rush ਕਿਹਾ ਜਾਂਦਾ, ਕਿ ਵੀ ਸਾਰੇ ਇੱਥੇ ਸੋਨਾ ਲੱਭਣ ਆਏ, ਚਾਈਨਾ ਤੋਂ ਵੀ, ਹੋਰ ਦੇਸ਼ਾਂ ਤੋਂ ਵੀ ਬਹੁਤ ਇੱਥੇ ਸੋਨਾ ਲੱਭਣ ਆਏ, ਜਿੰਨਾ ਜਿਹਦੇ ਕਰਕੇ ਇਹ ਸਾਰਾ ਏਰੀਆ ਬਹੁਤ ਜ਼ਿਆਦਾ ਡਿਵੈਲਪ ਹੋਇਆ ਤੇ ਮੈਲਬਨ ਨੂੰ ਵੀ ਰ- ਜਿਹੜਾ ਵਿਕਟੋਰੀਆ ਦੀ ਰਾਜਧਾਨੀ ਬਣਾਇਆ ਗਿਆ, ਉਹ ਵੀ ਸਿਰਫ ballarat ਦੇ ਸੋਨੇ ਕਰਕੇ ਬਣਾਇਆ ਗਿਆ।
ਹੂੰ ਅੱਡ ਹੋਇਆ। ਜੀ। ਹੂੰ ਹਾਂਜੀ। ਹੂੰ ਬਿਲਕੁਲ ਬਿਲਕੁਲ ਹਾਂ।
ਹਾਂਜੀ।
ਅ, ਬਿਲਕੁਲ, ਇਹ ਗੱਲ ਮੈਂ ਥੋੜੀ ਜਿਵੇਂ ਸਰਚ ਕਰ ਰਿਹਾ ਸੀ ਰਜਿੰਦਰ ਬਾਈ ਕਿ ਅ, ਅਠਾਰਾਂ ਸੌ ਇਕਵੰਜਾ ਤੋਂ ਬਾਅਦ ਉੱਨੀ ਸੌ ਇੱਕ ਤੱਕ ਚੱਲੀ ਗਿਆ ਕੰਮ ਐਵੇਂ ਵੀ ਜਿਹਦਾ ਲੋਟ ਲੱਗਿਆ, ਜਿਵੇਂ ਜਿਵੇਂ ਲੱਗਿਆ, ਫਿਰ ਕਾਮਨਵੈਲਥ ਸਰਕਾਰ ਬਣਦੀ ਹੈ ਤੇ ਫਿਰ ਥੋੜੇ ਰੂਲ ਵੀ ਆਉਂਦੇ ਨੇ, ਫਿਰ ਦੂਜੇ ਪਾਸੇ ਨੂੰ ਕਹਾਣੀ ਜਾਂਦੀ ਆ। ਅ, ਜਦੋਂ ਆਪਾਂ ਇਹ ਚੀਜ਼ਾਂ ਦੇਖਦੇ ਹਾਂ ਬਈ ਇੱਥੇ ਮਾਈਨਿੰਗ ਤਾਂ ਹੈ ਹੀ, ਪਰ ਵੈਸੇ ਜੇ ਵੇਖਿਆ ਜਾਵੇ ਆਹ sovereign ਹਿੱਲ ਤੋਂ ਬਿਨਾਂ ਵੀ ਜਿਹੜਾ ਸ਼ਹਿਰ ਆ ਕੋ- ਬਹੁਤ ਖੂਬਸੂਰਤ ਬਿਲਡਿੰਗਸ ਨੇ। ਉਹ ਉਹ ਜਿਹੜਾ ਨਾਲ ਨਾਲ ਚੀਜ਼ ਚੱਲਦੀ ਆ, ਆਪਾਂ ਗੈਸ ਜੇ ਦ- ਦੱਸੀਏ ਇਹਨਾਂ ਨੂੰ ਵੀ ਹੋਰ ਇਹ ਤੋਂ ਬਿਨਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਣੇ ਆਲੇ ਦੁਆਲੇ ਜਿਹੜੀਆਂ ਮਸਟ, ਜਿਹੜੀਆਂ ਆਪਾਂ ਆਉਣੇ ਆ ਤਾਂ ਦੇਖੀਏ ਜ਼ਰੂਰ।
ਸੋ sovereign ਹਿੱਲ ਤੋਂ ਬਗੈਰ ਇੱਥੇ ਹੀ ਕਰਾਇਲ ਕੈਸਲ ਆ। ਜੇ ਤੁਸੀਂ ਮੈਡੀਵਲ ਐਕਸਪੀਰੀਅੰਸ ਲੈਣਾ ਚਾਹੁੰਦੇ ਹੋ ਕਿ ਪਹਿਲਾਂ ਟਾਈਮ ਕਿਹੜੇ ਟਾਈਮਾਂ ਦੇ ਵਿੱਚ ਇੱਥੋਂ ਗੋਰੇ ਰਾਜੇ ਕਿੱਦਾਂ ਘੋੜਿਆਂ ਦੇ ਉੱਤੇ ਜੰਗਾਂ ਲੜਦੇ ਸੀ, ਕਿੱਦਾਂ ਉਹਨਾਂ ਦਾ ਸਾਰਾ ਕੁਝ ਹੁੰਦਾ ਸੀ, ਉਹ ਇੱਥੇ ਇੱਥੇ ਕਰਾਇਲ ਕੈਸਲ ਨਾਂ ਦੀ ਜਗ੍ਹਾ, ਉਹ ਬਿਲਕੁਲ ਜਿਵੇਂ ਅ, ਕਿਲੇ ਵਾਂਗੂ ਬਣਿਆ ਹੋਇਆ ਤੇ ਉਵੇਂ ਹੀ ਘੋੜੇ ਪੁਰਾਣੇ ਟਾਈਮਾਂ ਦੇ ਬੰਦੇ ਉਸੇ ਹਿਸਾਬ ਨਾਲ ਕਿ ਕਿੱਦਾਂ ਸਜ਼ਾਵਾਂ ਮਿਲਦੀਆਂ ਸੀ, ਸਾਰਾ ਕੁਝ ਉਹ ਦਿਖਾਉਂਦੇ ਆ।
ਹੂੰ ਜੀ। ਹੂੰ
ਇੱਕ ਤਾਂ ਉਹ ਹੈਗਾ ਜੀ ਕਾਫੀ ਵੱਡਾ ਇੱਥੇ, ਤੇ ਦੂਸਰਾ ਇੱਥੇ ਅ, ਜਿਹੜੀ ਲੇਕ ਵਿੰਡੂਰੀ ਆ ਸਾਡੀ, ਬਹੁਤ ਸੋਹਣੀ ਲੇਕ ਆ ਇੱਥੇ।
ਜੀ। ਹੂੰ
ਤੇ ਇੱਥੇ ਇੱਕ ਲਿਡੀਅਟ ਸਟਰੀਟ ਆ ਜਿਹੜੀ ਸਾਰੀ ਅ, ਇਤਿਹਾਸਿਕ ਬਿਲਡਿੰਗਾਂ ਨਾਲ ਬਣੀ ਹੋਈ ਆ। ਉੱਥੇ ਬਹੁਤ ਸ਼ੂਟਿੰਗਾਂ ਹੋਈਆਂ ਨੇ ਫਿਲਮਾਂ ਦੀਆਂ। ਉੱਥੇ ਅੱਜ ਵੀ ਅਲਾਊਡ ਨਹੀਂ ਹੈਗਾ ਕਿ ਤੁਸੀਂ ਨਵੇਂ ਟਾਈਪ ਦਾ ਬੋਰਡ ਲਾ ਲਓ, ਕਿਉਂਕਿ ਉੱਥੇ ਚੱਲਦਾ ਹੀ ਰਹਿੰਦਾ ਕੁਛ ਨਾ ਕੁਛ।
ਜੀ। ਹੂੰ
ਕਿ ਉਸ ਹਿਸਾਬ ਨਾਲ ballarat 'ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਤੇਰਾਂ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਟਰੈਫਿਕ ਨਹੀਂ ਹੈਗਾ ਜੀ ਬਿਲਕੁਲ ਵੀ ਇੱਥੇ, ਕਿ ਆਪਾਂ ਕਹੀਏ ਕਿ ਵੀ ਮੈਲਬਨ ਦੇ ਹਿਸਾਬ ਨਾਲ ਬਿਲਕੁਲ ਟਰੈਫਿਕ ਨਹੀਂ ਹੈਗਾ।
ਹੂੰ ਬਿਲਕੁਲ। ਹਾਂ। ਹੂੰ
ਤੁਸੀਂ ਕਿਤੋਂ ਵੀ ਜਾਣਾ, ਤੁਹਾਨੂੰ ਦਸ ਮਿੰਟ ਤੋਂ ਵੱਧ ਲੱਗਦੇ ਨਹੀਂ।
ਹਾਂ
ਕੰਪਲੀਟ ਸਿਟੀ ਆ ਇੱਥੇ, ਹਰੇਕ ਚੀਜ਼ ਤੁਹਾਨੂੰ ਅਵੇਲੇਬਲ ਆ।
ਹਾਂ ਉਹ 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 ਰਜਿੰਦਰ ਬਾਈ, ਉਹੀ ਗੱਲ ਹੋ ਗਈ ਨਾ ਕਰਨ ਬਾਈ, ਹੁਣ ਜਿਵੇਂ ਫੋਨ ਆਪਾਂ ਕਰ ਰਹੇ ਸੀ ਵੀ ਇੱਥੇ ਆਪਾਂ ਗੱਲਬਾਤ ਕਰਨੀ ਆ, ਤਾਂ ਕਰਨ ਬਾਈ ਨੇ ਮੈਨੂੰ ਤਿੰਨ ਚਾਰ ਹੋਰ ਦੱਸਿਆ, ਜਿਵੇਂ ਤੁਸੀਂ ਲੇਕ ਦੀ ਗੱਲ ਕੀਤੀ, ਤੇ ਮੇਰਾ ਅਗਲਾ ਸਵਾਲ ਮੈਲਬੌਰਨ 'ਚ ਰਹਿੰਦੇ ਹੋਣ ਕਰਕੇ ਇਹ ਸੀ ਵੀ ਕਿੰਨੀ ਕੁ ਦੂਰ ਆ, ਤਾਂ ਹਰ ਚੀਜ਼ ਹੀ ਪੰਜ ਮਿੰਟ ਦਸ ਮਿੰਟ ਦੀ ਦੂਰੀ ਤੇ ਤੁਸੀਂ ਦੱਸੀ।
ਤੇ
ਤੁਹਾਡਾ ਕਿਵੇਂ ਰਿਹਾ ਕਰਨ ਬਾਈ ਐਕਸਪੀਰੀਅੰਸ?
ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ। ਮੈਨੂੰ ਵੀ ਅੱਠ ਸਾਲ ਹੋ ਗਏ ballarat ਦੇ ਵਿੱਚ ਰਹਿੰਦੇ ਰਹਿੰਦੇ, ਤੇ ਇੱਥੇ ਆਉਣ ਦਾ ਮੇਨ ਰੀਜ਼ਨ ਸੀਗਾ ਕਿ ਇੱਥੇ ਚਲੋ ਘੁੰਮਣ ਨੂੰ ਤਾਂ ਬਹੁਤ ਜਗ੍ਹਾ ਹੈਗੀਆਂ ਹੈਗੀਆਂ, ਉਹਦੇ ਨਾਲ ਨਾਲ ਐਜੂਕੇਸ਼ਨ ਦੇ ਵਿੱਚ ਵੀ ਬਹੁਤ ਅੱਗੇ ਆ ਜਿਹੜਾ ballarat ਹੈ।
ਪੂਰਾ ਵਿਕਟੋਰੀਆ ਦਾ ਜਿਹੜਾ ਨੰਬਰ ਵਨ ਸਕੂਲ ਹੈ Ballarat ਕਲੈਰੀਡਨ ਸਕੂਲ, ਉਹ ਵੀ ਇੱਥੇ ਕਾਫੀ ਫੇਮਸ ਹੈ। ਉਹਦਾ ਵੀ ਇੱਕ ਰੀਜ਼ਨ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਮੈਲਬਨ ਤੋਂ, ਈਵਨ ਕਿ ਐਡੀਲੇਡ ਜਾਂ ਹੋਰ ਜਗ੍ਹਾਵਾਂ ਤੋਂ ਵੀ ਇੱਥੇ ਮੂਵ ਹੋਏ ਆ ਸਕੂਲਿੰਗ ਕਰਕੇ ਵੀ। ਸਕੂਲ ਦੇ ਨਾਲ ਨਾਲ ਇੱਥੇ ਵੱਡੇ ਜਵਾਕਾਂ ਦੇ ਲਈ ਇੱਕ ਫੈਡਰੇਸ਼ਨ ਯੂਨੀ ਹੈ, ਉੱਥੇ ਸਟੱਡੀ ਵਗੈਰਾ ਵੀ ਜਵਾਕ ਆਪਦੀ ਆਫਟਰ ਸਕੂਲ ਤੋਂ ਅ, ਕਰ ਸਕਦੇ ਜਦੋਂ ਸਕੂਲ ਤੋਂ ਕੰਪਲੀਸ਼ਨ ਹੁੰਦੀ ਹੈ ਉਹਨਾਂ ਦੀ। ਇਹ ਬ- ਇਹਦੇ ਇੱਕ ਕੰਪਲੀਟ ਸ਼ਹਿਰ ਕਹਿ ਸਕਦੇ ਹਾਂ, ਜਿੱਥੇ ਕਿ ਤੁਸੀਂ ਐਜੂਕੇਸ਼ਨ, ਘੁੰਮਣ ਫਿਰਨ ਨੂੰ ਤੇ ਵੈਦਰ ਵਾਈਜ਼ ਸਾਰੀਆਂ ਚੀਜ਼ਾਂ ਇੱਥੇ ਬਹੁਤ ਵਧੀਆ।
ਹਾਂ
ਤੇ ਬਾਕੀ ਇੱਥੇ ਜਿਵੇਂ ਤੁਸੀਂ ਆਲਰੇਡੀ ਮੈਂਸ਼ਨ ਕੀਤਾ ਕਿ ਇੱਥੇ ਇੱਕ ਐਂਡ ਤੋਂ ਦੂਜੇ ਐਂਡ ਤੇ ਜਾਣ ਲਈ ਵੀ ਸਾਨੂੰ ਦਸ ਮਿੰਟ ਤੋਂ ਵੱਧ ਨਹੀਂ ਲੱਗਦੇ, ਜਿਹੜੀ ਕਿ ਮੈਲਬਨ ਦੇ ਵਿੱਚ ਆਪਾਂ ਨੂੰ ਇੱਕ ਇੱਕ ਘੰਟਾ ਟ੍ਰੈਫਿਕ ਦੇ ਵਿੱਚ ਸਟਕ ਹੋ ਜਾਂਦਾ ਬੰਦਾ, ਜਦੋਂ ਘਰੇ ਜਾਂਦਾ ਜਾਂਦਾ ਉਦੋਂ ਤੱਕ ਐਗਜ਼ੌਸਟਡ ਹੋ ਜਾਂਦਾ ਬੰਦਾ, ਤਾਂ ਕਿ ਬੱਚਿਆਂ ਨੂੰ ਵੀ ਟਾਈਮ ਨਹੀਂ ਦੇ ਪਾਉਂਦਾ।
ਹਾਂ ਆਪਾਂ ਥੋੜੇ ਸਮੇਂ ਚ ਕਹਿਣ ਦਾ ਮਤਲਬ ਵੀ ਜ਼ਿਆਦਾ ਚੀਜ਼ਾਂ ਵੇਖ ਸਕਦੇ ਹਾਂ। ਜੇ ਮੰਨ ਲਓ ਆਪਾਂ ਪਹਿਲਾਂ ਆਫ the camera ਗੱਲ ਕਰ ਰਹੇ ਸੀ ਕਰਨ ਬਾਈ ਕਿ ਅ, ਤੁਸੀਂ ਆਓ ਜਿਵੇਂ ਸਕੂਲ ਹੌਲੀਡੇਜ਼ ਹੁੰਦੇ ਨੇ, ਕਿਉਂਕਿ ਇਹ ਜਿਹੜੇ ਟਾਊਨ ਨੇ ਇਹਨਾਂ ਦੇ ਵਿੱਚ ਇਹਨਾਂ ਨੇ ਪਲਾਨ ਹੀ ਇਦਾਂ ਕੀਤਾ ਹੁੰਦਾ ਕਿ ਤੁਹਾਡੇ ਹਿਸਾਬ ਨਾਲ ਜੇ ਤੁਸੀਂ ਜਿਵੇਂ ਮੰਨ ਲਓ ਮੈਲਬਰਨ 'ਚ ਰਹਿੰਦੇ ਹੋ ਤਾਂ ਮੈਲਬਰਨ 'ਚ ਸਕੂਲ ਹੌਲੀਡੇ ਨੇ, ਤਾਂ ਸਕੂਲ ਹੌਲੀਡੇਜ਼ ਤੇ ਤੁਸੀਂ ਇੱਥੇ ਆਓ ਤਾਂ ਇੱਥੇ ਤੁਹਾਨੂੰ ਬਹੁਤ ਸਾਰੀਆਂ ਉਹ ਐਕਟੀਵਿਟੀਆਂ ਜਿਹੜੀਆਂ ਸਪੈਸ਼ਲੀ ਸਕੂਲ ਹੌਲੀਡੇ 'ਚ ਹੁੰਦੀਆਂ, ਜਿਵੇਂ ਤੁਸੀਂ ਦੱਸ ਰਹੇ ਸੀ ਲਾਈਟਿੰਗ ਦਾ ਕੋਈ ਪ੍ਰੋਗਰਾਮ ਹੁੰਦਾ ਨਾ।
ਹਾਂਜੀ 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 ਇੱਥੇ ਵਿੰਟਰ ਲਾਈਟਸ ਹੁੰਦੀਆਂ ਜੀ, ਸੋਵਰਿਨ ਹਿੱਲ ਦੇ ਵਿੱਚ ਹੀ ਹੁੰਦੀ ਹੈ, ਜਿੱਥੇ ਆਲਰੇਡੀ ਤੁਸੀਂ ਜਾ ਕੇ ਆਏ ਜੀ।
ਹਾਂਜੀ।
ਉੱਥੇ ਜੂਨ ਦੇ ਮਿਡ ਤੋਂ ਲੈ ਕੇ ਜੀ ਅ, ਜੁਲਾਈ ਮਿਡ ਤੱਕ ਇੱਥੇ ਜਦੋਂ ਸਕੂਲ ਹੋਲੀਡੇ ਕਿਡਸ ਦੀਆਂ ਹੁੰਦੀਆਂ, ਇੱਥੇ ਫੇਕ ਸਨੋ ਹੁੰਦੀ ਹੈ, ਜਿਵੇਂ ਕਿ ਪੂਰਾ ਕ੍ਰਿਸਮਸ ਦਾ ਮਾਹੌਲ ਬਣਿਆ ਹੁੰਦਾ ਜੀ, ਪੂਰੀ ਲਾਈਟਿੰਗ ਹੁੰਦੀ ਹੈ, ਤਾਂ ਉਹ ਵੀ ਬੱਚੇ ਦੇ ਨਾਲ ਨਾਲ ਵ- ਵੱਡੇ ਵੀ ਪੂਰਾ ਇੰਜੋਏ ਕਰਦੇ ਆ ਜੀ। ਜਿੰਨੇ ਵੀ ਮੈਂ ਇੱਥੇ ਫਰੈਂਡਸ ਆਏ ਆ ਇੱਥੇ ਉਸ ਟਾਈਮਾਂ ਦੇ ਵਿੱਚ, ਸਾਰਿਆਂ ਨੂੰ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ।
ਨਹੀਂ, ਬਿਲਕੁਲ ਜੀ, ਪਹਿਲੀ ਵਾਰ ਅਮ, ਨਹੀਂ ਆਏ ਰਜਿੰਦਰ ਭਾਈ, ਤੁਹਾਨੂੰ ਪਤਾ ਮੈਂ ਤਾਂ ਪ੍ਰੋਗਰਾਮ ਵੀ ਕਾਫੀ ਇੱਥੇ ਕੀਤੇ ਆ, ਪਰ ਇਸ ਤਰ੍ਹਾਂ ਆ ਕੇ ਦੇਖਣਾ ਕਿ ਆਪਾਂ ਕੁਝ ਰਿਕਾਰਡ ਕਰਨਾ, ਕੁਝ ਚੀਜ਼ਾਂ ਨੂੰ ਅ, ਆਪਾਂ ਦੇਖੀਏ ਤਾਂ ਇਹ ਅ, ਖੁਦ ਮੈਂ ਕਹਿ ਸਕਦਾ ਦਾਅਵੇ ਨਾਲ ਕਿ ਬੜਾ ਵਧੀਆ ਐਕਸਪੀਰੀਅੰਸ ਆ, ਫੈਮਿਲੀ ਆ, ਬੱਚੇ ਨਾਲ ਸਾਰੇ ਖੁਸ਼ ਆ। ਅ, ਆਲਾ ਦੁਆਲਾ ਜੇ ਦੇਖੀਏ ਰਜਿੰਦਰ ਭਾਈ, ਆਲੇ ਦੁਆਲੇ ਵੀ ਆਪਾਂ ਕਹਿ ਸਕਦੇ ਵੀ Ballarat ਦੇ ਨੇੜੇ ਨੇੜੇ ਹੋਰ ਕਿਹੜੀਆਂ ਚੀਜ਼ਾਂ ਨੇ ਜਿਹਨੂੰ ਟਾਰਗੇਟ ਕਰ ਸਕਦੇ ਹਾਂ ਜੇ ਆਪਾਂ ਇੱਥੇ ਘੁੰਮਣ ਆਉਣੇ ਆ?
ਹਾਂਜੀ, Ballarat ਦੇ ਨੇੜੇ ਤੇੜੇ ਦੇਖੋ, Ballarat ਦੇ ਨਾਲ ਇੱਕ ਸ਼ਹਿਰ ਆ ਕਲੂਨਸ, ਉੱਥੇ ਇੱਕ ਬਹੁਤ ਫੇਮਸ ਬੁੱਕ ਟਾਊਨ ਫੈਸਟੀਵਲ ਆ ਹੁੰਦਾ। ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਮਿਊਜ਼ੀਸ਼ੀਅਨ ਤੇ ਮਿਊਜ਼ਿਕ ਲਵਰ ਪਹੁੰਚਦੇ ਨੇ। ਇਹ ਉਹ ਹੈਗਾ। ਤੇ ਉਹ ਤੋਂ ਬਾਅਦ ਡੈਲਸਫੋਰਡ ਆ, ਉੱਥੇ ਆਪਣੇ ਸਪ੍ਰਿੰਗਸ ਨੇ, ਹੌਟ ਸਪ੍ਰਿੰਗਸ ਨੇ, ਕਿ ਉੱਥੇ ਉਹ ਸਾਰਾ ਸਾਲ ਹੀ ਚੱਲਦਾ ਰਹਿੰਦਾ ਜੀ। ਉੱਥੇ ਤਾਂ ਤੁਸੀਂ ਡੈਲਸਫੋਰਡ ਤਾਂ ਤੁਸੀਂ ਇਹ ਦੇਖੋ ਕਿ ਵੀ ਤੁਹਾਨੂੰ ਹਰੇਕ ਵਾਰੀ ਸਟਰਗਲ ਕਰਨਾ ਪਊਗਾ ਜਗ੍ਹਾ ਲੈਣ ਲਈ, ਤੁਸੀਂ ਪਹਿਲਾਂ ਹੀ ਬੁਕਿੰਗ ਕਰਵਾਓ ਉੱਥੇ ਜਾਣ ਲਈ। ਤੇ ਉਹ ਤੋਂ ਬਾਅਦ ਜੇ ਤੁਸੀਂ ਆਪਾਂ ਹੋਰ ਵੈਸਟ ਵੱਲ ਨੂੰ ਜਾਂਦੇ ਆ ਤਾਂ ਇੱਥੇ ਗ੍ਰੈਂਪੀਅਨਸ ਪਹਾੜੀਆਂ ਨੇ, ਜਿੱਥੇ ਹਾਲਸ ਗੈਪ ਨਾਂ ਦਾ ਸ਼ਹਿਰ ਆ, ਉੱਥੇ ਕਾਫੀ ਇੱਥੋਂ ਦਾ ਵਿਕਟੋਰੀਆ ਦਾ ਸਭ ਤੋਂ ਵੱਡਾ ਹੀ ਝਰਨਾ ਕਹਿ ਸਕਦਾ ਮੈਂ ਤਾਂ ਉਹ ਮਕੈਂਜੀ ਫਾਲਸ ਆ। ਤੁਸੀਂ ਇੱਕ ਵਾਰੀ ਚਲੇ ਗਏ, ਤੁਸੀਂ ਮਿਸ ਹੀ ਨਹੀਂ ਕਰ ਸਕਦੇ, ਤੁਸੀਂ ਮਤਲਬ ਉਹਨੂੰ ਭੁੱਲ ਨਹੀਂ ਸਕਦੇ, ਉਹ ਇੰਨਾ ਵਧੀਆ ਐਕਸਪੀਰੀਅੰਸ ਆ। ਫਿਰ ਵਾਕਸ ਨੇ, ਪੈਨੈਕਲ ਵਾਕ ਆ ਹਾਲਸ ਗੈਪ ਦੇ ਵਿੱਚ। ਤੇ ਸ਼ਹਿਰ ਹੁਣ ਦੇਖੋ ਸਾਰੇ ਹੀ ਇੱਥੋਂ ਪਚਾਸੀ ਕਿਲੋਮੀਟਰ ਸਾਡੇ ਤੋਂ ਹੈਗਾ ਜਲੌਂਗ ਤੇ ਪਚਾਨਵੇਂ ਕਿਲੋਮੀਟਰ ਸਾਡੇ ਤੋਂ ਹੈਗਾ ਬੈਂਡੀਗੋ, ਤੇ ਸਾਰੇ ਨੇੜੇ ਨੇੜੇ ਸ਼ਹਿਰ ਨੇ। ਸਾਰਾ ਕਾਈਂਡ ਆਫ ਮਿਡਲ ਦੇ ਵਿੱਚ ਆ ਜਾਂਦਾ।
ਮਿਡਲ ਦੇ ਵਿੱਚ,
ਇੱਕ ਪਾਸੇ ਬੈਂਡੀਗੋ ਆ, ਇੱਕ ਪਾਸੇ ਮੈਲਬਨ ਆ, ਇੱਕ ਪਾਸੇ ਜਲੌਂਗ ਆ, ਤੇ ਕਾਈਂਡ ਆਫ ਮਿਡਲ ਦੇ ਵਿੱਚ ਹੋਣ ਕਰਕੇ ਬਹੁਤ ਚੀਜ਼ਾਂ ਨੇ ਜੀ ਇੱਥੇ ਆਲੇ ਦੁਆਲੇ ਦੇਖਣ ਲਈ ਵੀ।
ਇਹਨੂੰ ਸੈਂਟਰਲ ਹਾਈਲੈਂਡਸ ਤਾਂ ਹੀ ਕਹਿੰਦੇ ਸੀ ਅ, ਜਦੋਂ ਇਹ ਸਾਰਾ ਆਪਾਂ ਮਾਈਨਸ ਦੀ ਗੱਲ ਕਰਦੇ ਹਾਂ। ਇਹ ਤਾਂ ਹੋ ਗਈ ਗੱਲ ਆਪਾਂ ਜੇ ਘੁੰਮਣ ਆਉਣੇ ਆ। ਕਰਨ ਬਈ, ਜੇ ਵੈਸੇ ਆਪਾਂ ਦੇਖੀਏ ਤਾਂ ਜਦੋਂ ਮੈਲਬਰਨ ਵਾਲੇ ਸ਼ਹਿਰ ਵਰਗੇ ਸ਼ਹਿਰ 'ਚ ਜਾਂ ਸਿਡਨੀ ਕਹਿ ਲਓ, ਵੱਡੇ ਸ਼ਹਿਰ 'ਚ ਅਸੀਂ ਰਹਿੰਦੇ ਹਾਂ, ਤਾਂ ਸਾਡੀ ਇੱਕ ਸੋਚ ਬਣ ਜਾਂਦੀ ਹੈ, ਬਣਾ ਦਿੱਤੀ ਜਾਂਦੀ ਆ ਕਿ ਯਾਰ ਜੇ ਆਪਾਂ ਬੱਚਿਆਂ ਸਮੇਤ ballarat ਰਹਿੰਦੇ ਹਾਂ ਜਾਂ ਕੋਈ ਨਵਾਂ ਸਟੂਡੈਂਟ ਭੈਣ ਭਰਾ ਆ, ਉਹ ਸੋਚ ਰਿਹਾ ਵੀ ਮੈਂ ਮੂਵ ਤਾਂ ਹੋਣਾ ਹੀ ਆ ਪੀਆਰ ਦੇ ਲਈ ਤੇ ਮੈਂ ballarat ਨਹੀਂ ਕੋਈ ਹੋਰ ਜਗ੍ਹਾ 'ਚ ਹੋਣਾ, ਤਾਂ ਵੈਸੇ ਰਹਿਣ ਦਾ ਐਕਸਪੀਰੀਅੰਸ ਕਿਵੇਂ ਆ, ਵੀ ਚੀਜ਼ਾਂ ਆਲੇ ਦੁਆਲੇ ਅਵੇਲੇਬਲ ਈਜ਼ੀਲੀ ਹੈਗੀਆਂ ਸਾਰੀਆਂ?
ਹਾਂਜੀ, ਇੱਥੇ ਸਾਰੀਆਂ ਚੀਜ਼ਾਂ ਅਵੇਲੇਬਲ ਹੈ ਜੀ। ਜੇ ਤੁਸੀਂ ਇੰਡੀਅਨ ਰੈਸਟੋਰੈਂਟਾਂ ਦੀ ਗੱਲ ਕਰੋ, they have ten number of Indian restaurant ਇੱਥੇ। ਉਹਦੇ ਨਾਲ ਨਾਲ ਹੋਰ ਵੀ ਬਹੁਤ ਜ਼ਿਆਦਾ ਕੁਜ਼ੀਨਸ ਤੁਸੀਂ ਇੱਥੇ ਇੰਜੋਏ ਕਰ ਸਕਦੇ ਆ। ਖਾਣ ਪੀਣ ਦੇ ਵਿੱਚ ਤਾਂ ਇੱਥੇ ਕੋਈ ਵੀ ਖਾਣ ਪੀਣ ਕਰਕੇ ਸਾਨੂੰ ਕਦੇ ਇੱਥੋਂ ਮੈਲਬਨ ਨਹੀਂ ਜਾਣਾ ਪਿਆ ਜੀ, ਤੇ ਉਹ ਇੱਥੇ ਸਾਰੀਆਂ ਚੀਜ਼ਾਂ ਅਵੇਲੇਬਲ ਹੈ। ਤੇ ਇੱਥੇ ਜੇ ਵੇਖਿਆ ਜਾਵੇ, ਕਿਡਸ ਐਕਟੀਵਿਟੀ ਲਈ ਹਰ ਚੀਜ਼ ਅਵੇਲੇਬਲ ਹੈ ਤੇ ਈਜ਼ੀ ਐਸੈਸਿਬਲ ਹੈ। ਕਿਸੇ ਵੀ ਜਗ੍ਹਾ ਤੇ ਕਿ ਤੁਸੀਂ ਕਮਿਊਟ ਕਰਨਾ ਆਪਦੇ ਬੱਚਿਆਂ ਨੂੰ ਲੈ ਕੇ ਪੰਜ ਦਸ ਮਿੰਟ ਦੀ ਡਰਾਈਵ ਤੇ, ਉਹੀ ਤੁਸੀਂ ਉਹਨਾਂ ਨੂੰ ਟਾਈਮ ਜ਼ਿਆਦਾ ਦੇ ਸਕਦੇ ਆਪਦੇ ਕਿਡਸ ਨੂੰ ਕੰਪੈਰੀਟਿਵਲੀ ਜਿਹੜਾ ਕਿ ਮੈਲਬਨ ਦੇ ਵਿੱਚ ਮੈਂ ਵੀ ਰਿਹਾ ਸੀਗਾ, ਉੱਥੇ ਬਹੁਤ ਹਸਲ ਬਸਲ 'ਚ ਸਾਰੀ ਲਾਈਫ ਲੰਘ ਜਾਂਦੀ, ਬੰਦਾ ਆਪਦੇ ਆਪ ਨੂੰ ਹੀ ਨਹੀਂ ਟਾਈਮ ਦੇ ਪਾਉਂਦਾ ਜੀ। ਤੇ ਇੱਥੇ ਇਹਦੇ ਨਾਲ ਨਾਲ ਜੀ ਹੋਰ ਚੀਜ਼ਾਂ ਜਿਵੇਂ ਕਿ ਇੱਥੇ ਹੁਣ ਮੇਲੇ ਹੋਣੇ ਸ਼ੁਰੂ ਹੋ ਗਏ ਆ, ਤੇ ਨਾਲ ਹੀ ਇੱਥੇ ਸਿੰਗਰ ਆਪਣੇ ਵੱਡੇ ਵੱਡੇ ਸਿੰਗਰ ਮੈਲਬਨ ਦੇ ਇੱਥੇ ਹੁਣ ਸ਼ੋਅ ਕਰਵਾ ਰਹੇ ਓਵਰਸੀਜ਼ ਦੇ ਆ ਕੇ, ਆਪਣੇ ਪੰਜਾਬ ਤੋਂ ਜਾਂ ਹੋਰ ਜਗ੍ਹਾ ਤੋਂ ਵੀ ਜੀ। ਇਹ ਵੀ ਚੀਜ਼ਾਂ ਦੇ ਨਾਲ ਬਹੁਤ ਜ਼ਿਆਦਾ ਵਾਧਾ ਹੋਇਆ ਆਪਣਾ ਇੱਥੇ ਆਉਣ ਨਾਲ। ਬਾਕੀ ਕਮਿਊਨਿਟੀ ਵੀ ਆਪਣੀ ਹੁਣ ਓਵਰ ਦਾ ਟਾਈਮ ਬਹੁਤ ਵਧੀਆ, ਤੇ ਹੁਣ ਗੁਰਦੁਆਰਾ ਸਾਹਿਬ ਦੀ ਪਹਿਲਾਂ ਜਿਹੜੀ ਕਮੀ ਸੀ ਉਹ ਵੀ ਪੂਰੀ ਹੋ ਗਈ ਹੁਣ ballarat ਦੇ ਵਿੱਚ ਜੀ।
ਜੀ
ਹੁਣ ਉੱਥੇ ਵੀ ਸਾਰੀ ਸੰਗਤਾਂ ਜਾਂਦੀਆਂ, ਆਪਣਾ ਸੈਚਰਡੇ ਸੰਡੇ ਸਾਰਿਆਂ ਨਾਲ ਮੇਲ ਵਰਤਾਅ ਵੀ ਹੋ ਜਾਂਦਾ ਸਾਰੀ ਕਮਿਊਨਿਟੀ ਦੇ ਨਾਲ। ਉਹ ਤੋਂ ਲੈ ਕੇ ਹੀ ਹੁਣ ਇੱਕ ਸਭ ਤੋਂ ਵੱਡਾ ਡਿਫਰੈਂਸ ਸਾਨੂੰ ਇਹ ਲੱਗਿਆ, ਹੁਣ ਇੱਥੇ ਜਿਹੜੀ ਕਮਿਊਨਿਟੀ ਹੈ ਸਾਰੇ ਇੱਕ ਦੂਜੇ ਨੂੰ ਜਾਣਦੇ ਜੀ।
ਜਾਣਦੇ, ਹਾਂ,
ਜਿਵੇਂ ਆਪਣੇ ਛੋਟੇ ਪਿੰਡਾਂ 'ਚ ਸਾਰੇ ਇੱਕ ਦੂਜੇ ਨੂੰ ਜਾਣਦੇ ਜੀ, ਇੱਥੇ ਮੈਲਬਨ 'ਚ ਆਪਾਂ ਨੂੰ ਆਪਣੇ ਗੁਆਂਢੀਆਂ ਦਾ ਨਹੀਂ ਪਤਾ ਹੁੰਦਾ ਕਿਹੜਾ ਜੀ।
ਸਹੀ ਗੱਲ ਆ, ਬਿਲਕੁਲ।
ਤੇ ਕਦੋਂ ਵੀ ਕੋਈ ਦੁੱਖ ਦੀ ਘੜੀ ਹੋਵੇ ਜਾਂ ਕੁਛ ਵੀ ਹੋਵੇ, ਸਾਰਾ ਪਿੰਡ ਇਕੱਠਾ ਜੁੜ ਜਾਂਦਾ ਜੀ, ਜੋ ਕਿ ਇਹ ਬਹੁਤ ਵੱਡੀ ਐਡਵਾਂਟੇਜ ਹੈ ਹਰ ਹਰ ਬੰਦੇ ਦੇ ਲਈ ਜੀ ਇੱਥੇ ਰਹਿਣ ਦੀ।
ਨਹੀਂ ਬਿਲਕੁਲ ਜੀ, ਥੋੜਾ ਐਕਸਪੀਰੀਅੰਸ ਮੇਰਾ ਹੈਗਾ ਰਜਿੰਦਰ ਬਾਈ, ਮੈਂ ਵੀ ਮਕਾਏ ਕੁਈਨਜ਼ਲੈਂਡ ਰਿਹਾ, ਇਹ ਤੋਂ ਬਹੁਤ ਛੋਟਾ ਇਦੋਂ ਟਾਊਨ ਸੀ, ਉਹ ਵੀ ਮਾਈਨਿੰਗ ਟਾਊਨ ਹੀ ਸੀਗਾ। ਤੇ ਉਹਦੇ 'ਚ ਕੀ ਹੁੰਦਾ ਸੀ ਵੀ ਐਵਰੀ ਡੇ ਤੁਸੀਂ ਸ਼ਾਮ ਨੂੰ, ਮਤਲਬ ਮੈਲਬਰਨ 'ਚ ਰਹਿਣ ਵਾਲੇ ਬੰਦੇ ਲਈ ਤਾਂ ਇਹ ਇੰਪੋਸੀਬਲ ਆ ਕਿ ਐਵਰੀ ਡੇ ਸ਼ਾਮ ਨੂੰ ਤੁਸੀਂ ਡੇਢ ਘੰਟਾ ਫੁੱਟਬਾਲ ਖੇਡ ਸਕਦੇ ਜਾਂ ਜਿਹੜੀ ਵੀ ਐਕਟੀਵਿਟੀ 'ਚ ਤੁਸੀਂ ਅਹ, ਭਾਗ ਲੈਣਾ। Thank you very much ਕਰਨ ਬਾਈ, ਰਜਿੰਦਰ ਬਾਈ, ਕੋਈ ਗੱਲ ਮੇਰੇ ਤੋਂ ਪੁੱਛਣ ਵਾਲੀ ਰਹਿ ਗਈ ਹੋ ਤੁਸੀਂ ਐਡ ਕਰਨਾ ਚਾਹੋ?
ਬਸ ਇਹੀ ਹੈ ਜੀ ਕਿ ਤੁਸੀਂ ਆਓ ਇੱਥੇ ਤੇ ਬਹੁਤ ਵਧੀਆ ਸ਼ਹਿਰ ਆ। ਬਿਜ਼ਨਸ ਦੇ ਮਾਮਲੇ ਵਿੱਚ ਵੀ ਜਿਹੜੇ ਬੰਦੇ ਬਿਜ਼ਨਸ ਕਰਨ ਚਾਹੁੰਦੇ ਨੇ ਇੱਥੇ, ਦੇਖੋ ਇੱਥੇ ਅੱਜ ਦੀ ਡੇਟ ਦੇ ਵਿੱਚ ਵੀ ਪੰਜਾਬੀ ਇਲੈਕਟ੍ਰੀਸ਼ੀਅਨ ਨਹੀਂ ਹੈਗਾ, ਪਲ- ਪੰਜਾਬੀ ਪਲੰਬਰ ਨਹੀਂ ਹੈਗਾ, ਠੀਕ ਹੈ। ਇੱਥੇ ਸਕੋਪ ਬਹੁਤ ਆ।
ਹਰੇਕ ਬਿਜ਼ਨਸ ਦੇ ਵਿੱਚ ਆਪਣੇ ਲੋਕ ਨੇ, ਠੀਕ ਹੈ। ਇੱਥੇ ਕਾਰ ਵਾਸ਼ ਨੇ, ਸਾਡਾ ਚਲੋ ਸੋਲਰ ਦਾ ਬਿਜ਼ਨਸ ਆ, ਆਪਣੇ ਬਿਲਡਰ ਨੇ ਇੱਥੇ, ਠੀਕ ਆ, ਕੈਫੇ ਨੇ, ਰੈਸਟੋਰੈਂਟ ਨੇ, ਸਾਰੇ ਨੇ ਆਪਣੇ ਲੋਕਾਂ ਦੇ ਬਿਜ਼ਨਸ ਨੇ ਤੇ ਬੜੇ ਲੁੱਕ ਆਫਟਰ ਕਰਦੇ ਲੋਕਾਂ ਨੂੰ, ਧੱਕਾ ਨਹੀਂ ਕਰਦੇ ਲੋਕਾਂ ਨਾਲ। ਜਿਵੇਂ ਕਿ ਜਿਵੇਂ ਕਿ ਕਰਨ ਨੇ ਦੱਸਿਆ ਕਿ ਵੀ ਲੋਕ ਆਪਸ 'ਚ ਇੱਕ ਦੂਸਰੇ ਨੂੰ ਜਾਣਦੇ ਆ, ਤਾਂ ਉਹਦੇ ਨਾਲ ਜਿਹੜਾ ਮੈਲਬਨ 'ਚ ਲੋਕਾਂ ਨਾਲ ਧੱਕਾ ਹੁੰਦਾ, ਉਹ ਇੱਥੇ ਅਸੀਂ ਸੁਣਿਆ ਨਹੀਂ ਕਦੇ ਕਿ ਵੀ ਕਿਸੇ ਨਾਲ ਧੱ- ਧੱਕਾ ਹੋ ਰਿਹਾ।
ਹਾਂਜੀ।
ਤੇ ਦੂਸਰੀ ਗੱਲ ਆ ਕਿ ਮ- ਛੋਟ ਇਹ ਗੋਰਿਆਂ ਨਾਲ ਵੀ, ਜੇ ਆਪਾਂ ਕਹੀਏ ਕਿ ਵੀ ਇੱਥੋਂ ਦੇ ਲੋਕਲ ਜਿਹੜੇ ਲੋਕ ਨੇ ਉਹਨਾਂ ਨਾਲ ਵੀ, ਹੁਣ ਅਸੀਂ ਕੋਰਟ 'ਚ ਰਹਿੰਦੇ ਆ, ਅਠਾਰਾਂ ਘਰ ਨੇ ਉੱਥੇ, ਅਠਾਰਾਂ ਦੇ ਅਠਾਰਾਂ ਇੱਕ ਦੂਸਰੇ ਨੂੰ ਜਾਣਦੇ ਆ।
ਹੂੰ ਜੀ, ਹਾਂ,
ਕੋਈ ਮੈਲਬਨ ਦੇ ਵਿੱਚ ਕਹਿ ਸਕਦਾ ਕਿ ਵੀ ਅਸੀਂ ਕਿਤੇ ਰਹਿੰਦੇ ਆ ਤਾਂ ਸਾਨੂੰ ਅਠਾਰਾਂ ਦੇ ਅਠਾਰਾਂ ਘਰ ਜਾਣਦੇ ਆ, ਠੀਕ ਹੈ।
ਬਿਲਕੁਲ ਬਿਲਕੁਲ, ਵੱਡੀ ਗੱਲ।
ਉੱਥੇ ਇਹੀ ਚੀਜ਼ਾਂ ਨੇ ਕਿ ਵੀ ਇਹ ਬੱਚਿਆਂ ਲਈ ਵੀ ਹੁਣ ਸਾਡਾ ਸਾਡੇ ਜਦੋਂ ਇਹ ਗੱਲਾਂ ਹੁੰਦੀਆਂ ਨਾ ਸਾ- ਕਿ ਵੀ ਲੋਕ ਕਹਿੰਦੇ ਕਿ ਵੀ ਅਸੀਂ ਇੰਡੀਆ ਦਾ ਮਾਹੌਲ ਸੀਗਾ ਕਿ ਬੱਚੇ ਆ ਬੱਚੇ ਖੇਡਣ ਜਾਂਦੇ ਸੀ ਗੁਆਂਢੀਆਂ ਦੇ, ਤੁਸੀਂ ਸਾਡੇ ਘਰ ਆ ਕੇ ਦੇਖੋ ਵੀਕਐਂਡ ਦੇ ਉੱਤੇ ਤਾਂ ਗੋਰੇ ਦਾ ਦਰਵਾਜ਼ਾ ਖੜਕਾਉਂਦੇ ਨੇ ਕਿ ਹਾਂ ਵੀ ਭਾਈ ਨਿਕਲਿਓ ਬਾਹਰ ਖੇਡਣ ਨੂੰ।
ਹੂੰ ਹੂੰ ਹਾਂ
ਉਹ ਸਾਨੂੰ ਬੱਚੇ ਬਾਹਰ ਨੇ ਦੁਪਹਿਰ ਨੂੰ ਜਾਂ ਉਹਨਾਂ ਦੇ ਬੱਚੇ ਬਾਹਰ ਨੇ ਦੁਪਹਿਰ ਨੂੰ, ਕਿਸੇ ਨੂੰ ਕੋਈ ਫਿਕਰ ਨਹੀਂ। ਜੇ ਸਾਡੇ ਘਰੇ ਕੋਈ ਆਉਂਦਾ, ਬੱਚੇ ਆਉਂਦੇ ਆ ਤਾਂ ਉਹ ਰੋਟੀ ਖਾ ਕੇ ਜਾਂਦੇ ਆ, ਜੇ ਉਹਨਾਂ ਦੇ ਘਰੇ ਖਾ ਜਾਂਦੇ ਆ ਤਾਂ ਉਹ ਪੀਜੇ ਬਰਗਰ ਉਹਨਾਂ ਨੂੰ ਖਵਾ ਦਿੰਦੇ ਆ।
ਹੂੰ ਹਾਂ, ਬਿਲਕੁਲ,
ਸਾਨੂੰ ਕਦੇ ਇਹ ਗੱਲ ਦੀ ਨਹੀਂ ਹੋਈ। ਇਸ ਚੀਜ਼ ਦੇ ਵਿੱਚ ਵੀ ਸਾਨੂੰ ਲੱਗਦਾ ਕਿ ਅਸੀਂ ਬਹੁਤ ਲੱਕੀ ਹਾਂ ਇੱਥੇ ਰਹਿਣਾ, ਕਿ ਵੀ ਬੜੀ ਵਧੀਆ ਸ਼ਹਿਰ ਆ।
ਬਹੁਤ ਲੱਕੀ, ਬਿਲਕੁਲ
ਬਾਕੀ ਤੁਸੀਂ ਆਓਗੇ, ਤੁਸੀਂ ਦੇਖੋਗੇ ਕਿ ਬਹੁਤ ਸੋਹਣਾ ਸ਼ਹਿਰ ਆ ਰਹਿਣ ਲਈ ਵੀ, ਮੂਵ ਹੋਣ ਲਈ ਵੀ, ਸਕੂਲਾਂ ਦੇ ਮਾਮਲਿਆਂ ਦੇ ਵਿੱਚ ਵੀ ਬਹੁਤ ਵਧੀਆ ਸ਼ਹਿਰ ਆ।
ਬਿਲਕੁਲ। ਹਾਂ ਬਿਲਕੁਲ ਜੀ, ਬਹੁਤ ਵੱਡਾ ਡਿਸੀਜਨ ਹੋ ਜਾਂਦਾ ਮਾਂ ਪਿਓ ਦੇ ਲਈ ਕਿ ਜਦੋਂ ਤੁਸੀਂ ਸਕੂਲ ਚੁਣਨਾ ਬੱਚਿਆਂ ਦੇ ਲਈ, ਚੰਗੇ ਸਕੂਲ ਵੀ ਆ। ਔਰ ਇੱਥੋਂ ਮੈਂ ਆਸਟ੍ਰੇਲੀਆ ਦੀ ਗੱਲ ਕਰ ਲਈਏ ਤਾਂ ਇਹ ਵੀ ਆ ਅ, ਕਰਨ ਬਾਈ ਕਿ ਅ, ਲੋਕ ਸਪੈਸ਼ਲ ਮੂਵ ਹੁੰਦੇ ਆ, ਚਾਹੇ ਮੈਲਬੌਰਨ ਦੇ ਵਿੱਚ ਇੱਕ ਸਬਰਬ ਤੋਂ ਦੂਜੇ ਸਬਰਬ 'ਚ ਹੋਣ, ਤੇ ਉਹ ਘਰ ਮਹਿੰਗੇ ਹੁੰਦੇ ਆ ਜਿੱਥੇ ਜਿਹੜਾ ਸਕੂਲ ਆ ਉਹ ਵਧੀਆ ਰੇਟਿੰਗ ਜਿਹਦੀ ਆਉਂਦੀ ਆ। ਧੰਨਵਾਦ ਤੁਹਾਡਾ ਦੋਨਾਂ ਵੀਰਾਂ ਦਾ, thank you.
Thank you so much ਜੀ।
ਤੇ ਇਹ ਅ, ਆਪਾਂ ਗੱਲਬਾਤ ਕਰ ਰਹੇ ਸੀ ਰਜਿੰਦਰ ਬਾਈ ਨਾਲ, ਕਰਨ ਬਾਈ ਨਾਲ। ਸਨ ਟੂ ਸੋਲਰ ਕੰਪਨੀ ਹੈ ਜੀ। ਸੋਲਰ ਤੁਹਾਨੂੰ ਚਾਹੀਦਾ ਜਾਂ ਹੋਰ ਇਦਾਂ ਦਾ ਕੋਈ ਵੀ ਪ੍ਰੋਡਕਟ, ਤੁਸੀਂ ਕੋਈ ਜਾਣਕਾਰੀ ਲੈਣੀ ਹੈ, ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।